AJ news channel ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਜੋ ਕੱਲ੍ਹ ਦੀ ਘਟਨਾ ਦੇ ਦੌਰਾਨ ਜਿਹੜੀ ਅੰਮ੍ਰਿਤਸਰ ਦੇ ਵਿੱਚ ਘਟਨਾ ਹੋਈ ਹੈ, ਡਾਕਟਰ ਅੰਬੇਦਕਰ ਜੀ ਦੇ ਪਵਿੱਤਰ ਬੁੱਤ ਨੂੰ ਜਿਹੜਾ ਇੱਕ ਇਨਸਾਨ ਵੱਲੋਂ ਢਹਿ ਢੇਰੀ ਕੀਤਾ ਗਿਆ, ਉਹਦੇ ਰੋਸ ਵਿੱਚ ਅੱਜ ਧਾਰੀਵਾਲ ਬੱਸ ਸਟੈਂਡ ਦੇ ਵਿੱਚ ਸਮੂਹ ਭਾਈਚਾਰੇ ਵੱਲੋਂ ਇੱਕ ਬਹੁਤ ਹੀ ਰੋਸ ਜਿਹੜਾ ਜਤਾਇਆ ਜਾ ਰਿਹਾ। ਦੇਖੋ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਮੈਂ ਕੈਮਰਾਮੈਨ ਨੂੰ ਕਹਾਂਗਾ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਦੋਸਤੋ। ਧਰਨੇ ਦੇ ਦੌਰਾਨ ਜਿਹੜੀ ਬਹੁਤੀ ਐਮਰਜੈਂਸੀ ਵਹੀਕਲ ਆ ਜਾਂ ਐਮਰਜੈਂਸੀ ਆ, ਉਹਨੂੰ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਧਰਨੇ ਤੇ ਕੱਢਿਆ ਜਾ ਰਿਹਾ ਹੈ। ਦਿਖਾਈਆਂ ਜਾਣ ਤੇ ਫਿਰ ਧਾਰੀਵਾਲ ਚੌਂਕ ਦੇ ਵਿੱਚ ਪੂਰਾ ਜਾਮ ਕੀਤਾ ਗਿਆ ਸਮੂਹ ਭਾਈਚਾਰੇ ਵੱਲੋਂ। ਸੋ ਇਹ ਇੱਕ ਬਹੁਤ ਹੀ ਵੱਡੀ ਨਿੰਦਣਯੋਗ ਘਟਨਾ ਜਿਹੜੀ ਵਾਪਰੀ ਅੰਮ੍ਰਿਤਸਰ ਦੇ ਵਿੱਚ, ਉਹਦੇ ਵਿਸ਼ੇ ਦੇ ਵਿੱਚ ਸਮੂਹ ਭਾਈਚਾਰੇ ਨੇ ਅੱਜ ਧਾਰੀਵਾਲ ਚੌਂਕ ਦੇ ਵਿੱਚ ਜਿਹੜਾ ਚੱਕਾ ਜਾਮ ਕਰ ਦਿੱਤਾ ਗਿਆ ਵਾ। ਉਹ ਬਾਕੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ।
ਜੈ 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 ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਜੈ।
ਤੇ ਧਰਨੇ ਦਾ ਕੀ ਕਾਰਨ ਆ?
ਦੇਖੋ ਜੀ, ਕੱਲ੍ਹ 26 ਜਨਵਰੀ ਦਾ ਗਣਤੰਤਰ ਤਿਉਹਾਰ ਸੀਗਾ, ਜਿੱਥੇ ਕਿ ਪੂਰੇ ਮੁਲਕ ਦੇ ਵਿੱਚ ਬੜੀ ਖੁਸ਼ੀ ਨਾਲ ਗਣਤੰਤਰ ਦਿਵਸ ਮਨਾਇਆ ਗਿਆ। ਇਸ ਗਣਤੰਤਰ ਦਿਵਸ ਦੇ ਉੱਪਰ ਅੱਜ ਸਾਡੇ ਡਾਕਟਰ ਬਾਬਾ ਅੰਬੇਦਕਰ ਸਾਹਿਬ ਦੇ ਲਿਖਿਆ ਹੋਇਆ ਸੰਵਿਧਾਨ ਜੋ ਲਾਗੂ ਕੀਤਾ ਗਿਆ ਸੀ, ਉਸ ਖੁਸ਼ੀ 'ਚ 26 ਜਨਵਰੀ ਮਨਾਈ ਜਾਂਦੀ ਹੈ। ਪਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਸ਼ਰਾਰਤੀ ਅਨਸਰ ਵੱਲੋਂ ਉਹਨਾਂ ਦੇ ਸਟੈਚੂ ਤੇ ਚੜ੍ਹ ਕੇ, ਉਹਨਾਂ ਦੀ ਮੂਰਤੀ ਤੇ ਚੜ੍ਹ ਕੇ ਉਹਨਾਂ ਨੂੰ ਖੰਡਿਤ ਕੀਤਾ ਗਿਆ, ਉਹਨਾਂ ਦੀ ਬੇਅਦਬੀ ਕੀਤੀ ਗਈ, ਭੰਨ ਤੋੜ ਕੀਤੀ ਗਈ। ਅਸੀਂ ਸੋਚਦੇ ਹਾਂ ਕਿ ਕਿਤੇ ਨਾ ਕਿਤੇ ਦੇਸ਼ ਵਿਰੋਧੀ ਤਾਕਤਾਂ ਨੇ, ਇਹਨਾਂ ਦੇ ਮਗਰ ਏਜੰਸੀਆਂ ਕੰਮ ਕਰ ਰਹੀਆਂ ਨੇ। ਜਿਸ ਬੰਦੇ ਨੇ ਇਹ ਕੰਮ ਕੀਤਾ, ਉਹਨੂੰ ਤਾਂ ਬੇਸ਼ੱਕ ਪ੍ਰਸ਼ਾਸਨ ਨੇ ਅਰੈਸਟ ਕਰ ਲਿਆ, ਪਰ ਸਾਡੀ ਮੰਗ ਆ ਕਿ ਘੱਟੋ ਘੱਟ ਇਹਨਾਂ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਇਸ ਕੇਸ ਦੀ, ਔਰ ਜਿੰਨੇ ਲੋਕ ਵੀ ਇਹਦੇ ਚ ਪਾਏ ਜਾਂਦੇ, ਬਰੋਬਰ ਦੇ ਦੋਸ਼ੀ ਹੋਣੇ ਚਾਹੀਦੇ ਆ, ਔਰ ਇਹਨਾਂ ਲੋਕਾਂ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਅਗਰ ਪਰਚੇ ਦੇ ਵਿੱਚ ਕੋਈ ਨਾਕਾਮੀ ਨਜ਼ਰ ਆਉਂਦੀ ਆ ਤੇ ਅਸੀਂ ਪੂਰੇ ਪੰਜਾਬ ਦੀਆਂ ਜਥੇਬੰਦੀਆਂ, SC BC ਭਾਈਚਾਰਾ, HC ਭਾਈਚਾਰਾ ਰਲ ਕੇ ਆਪਾਂ ਪੰਜਾਬ ਬੰਦ ਦੀ ਕਾਲ ਵੀ ਦੇ ਸਕਦੇ ਹਾਂ, ਜੇਕਰ ਪਰਚੇ 'ਚ ਕੋਈ ਕਮੀ ਕਮਜ਼ੋਰੀ ਨਜ਼ਰ ਆਏ, ਕਿਉਂਕਿ ਜਿਹੜਾ ਸੰਵਿਧਾਨ ਆ, ਅੱਜ ਹਰ ਜਨ ਪਰਚੇ 'ਚ ਕੋਈ ਕਮੀ ਕਮਜ਼ੋਰੀ ਆਉਂਦੀ ਆ ਤੇ ਅਸੀਂ ਪੂਰੇ ਪੰਜਾਬ ਨੂੰ ਬੰਦ ਕਰਨ ਦੀ ਕਾਲ ਜਲਦ ਦੇ ਸਕਦੇ ਹਾਂ।
ਹਾਂਜੀ, ਅੱਜ ਜਿਹੜੇ ਧਰਨੇ ਦਾ ਮੁੱਖ ਕਾਰਨ ਕੀ ਹੈ?
ਮੈਂ ਬਲਕਾਰ ਸਿੰਘ, ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਦੇ ਜਨਰਲ ਸਕੱਤਰ, ਮੇਰੇ ਨਾਲ ਮਾਸਟਰ ਪ੍ਰਕਾਸ਼ ਚੰਦ ਪ੍ਰਧਾਨ ਜੀ, ਅਸੀਂ ਸਾਰੀ ਆਪਣੀ ਟੀਮ ਸਮੇਤ ਇੱਥੇ ਪਹੁੰਚੇ ਹਾਂ ਧਰਨੇ ਦੇ ਵਿੱਚ। ਅੱਜ ਦਾ ਮੇਨ ਮੁੱਦਾ ਜਿਹੜਾ ਵਾ, ਸਾਡੇ ਜਿਹੜੇ ਡਾਕਟਰ ਭੀਮ ਰਾਓ ਅੰਬੇਡਕਰ ਜੀ, ਇਹਨਾਂ ਦਾ ਉੱਥੇ ਅੰਮ੍ਰਿਤਸਰ ਵਿੱਚ ਬੁੱਤ ਦੇ ਨਾਲ ਛੇੜਛਾੜ ਕੀਤੀ ਗਈ ਆ, ਉਹ ਬਹੁਤ ਹੀ ਨਿੰਦਣਯੋਗ ਆ।
ਉਹਦੇ ਵਾਸਤੇ ਅਸੀਂ ਇਹ ਪ੍ਰੋਟੈਸਟ ਕੀਤਾ ਕਿ ਜਿਹੜਾ ਸ਼ਰਾਰਤੀ ਕੋਈ ਅਨਸਰ ਜਿਹੜਾ ਕੋਈ ਆਇਆ, ਉਹ ਜਿਹਨੇ ਕੋਈ ਸ਼ਰਾਰਤਾਂ ਕੀਤੀਆਂ ਨੇ, ਉਹਨੂੰ ਫੜ ਕੇ ਉਹਨੂੰ ਕਰੜੀ ਤੋਂ ਕਰੜੀ ਸਜ਼ਾ ਜਿਹੜੀ ਦਿੱਤੀ ਜਾਣੀ ਚਾਹੀਦੀ ਆ, ਕਿਉਂਕਿ ਸਮੁੱਚੇ ਸਮਾਜ ਨੂੰ, ਦਲਿਤ ਸਮਾਜ ਨੂੰ ਬਹੁਤ ਹੀ ਜਿਹੜੀ ਇਹ ਦਿਲਾਂ ਨੂੰ ਠੇਸ ਪਹੁੰਚੀ ਆ। ਇਸ ਕਰਕੇ ਅਸੀਂ ਜਿਹੜਾ ਇਹ ਪ੍ਰੋਟੈਸਟ ਅੱਜ ਕਰ ਰਹੇ ਹਾਂ ਔਰ ਅਗਰ ਜੇ ਪ੍ਰਸ਼ਾਸਨ ਉਹਨੂੰ ਕੋਈ ਕਰੜੀ ਤੋਂ ਕਰੜੀ ਸਜ਼ਾ ਨਹੀਂ ਦਿੰਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਵੱਡਾ ਇਕੱਠ ਕਰਕੇ ਤੇ ਜਿਹੜਾ ਰੋਡਵੇਜ਼ ਆ, ਜਿਹੜਾ ਆਪਣੇ ਬਾਈਪਾਸ ਆ, ਉਹ ਜਾਮ ਕਰਾਂਗੇ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਚੁੱਪ ਨਹੀਂ ਬੈਠਾਂਗੇ।
ਦਾਅਵੇ ਨਾਲ ਕਹਿ ਸਕਦਾ ਵੀ ਜੇ ਅਸੀਂ ਕਿਹਨਾਂ ਦੇ ਵਾਰਸ ਹਾਂ, ਅਸੀਂ ਬਾਬਾ ਦੀਪ ਸਿੰਘ ਦੇ ਵਾਰਸ ਹਾਂ, ਅਸੀਂ ਗੁਰੂ ਰਵਿਦਾਸ ਮਹਾਰਾਜ ਦੇ ਵਾਰਸ ਹਾਂ, ਅਸੀਂ ਬਾਬਾ ਕਬੀਰ ਜੀ ਦੇ ਵਾਰਸ ਹਾਂ, ਅਸੀਂ ਇਹ ਗੱਲ ਬਾਬਾ ਵਾਲਮੀਕ ਦੇ ਵਾਰਸ ਹਾਂ। ਅਸੀਂ ਇਹ ਗੱਲ ਦਾਅਵੇ ਨਾਲ ਕਵਾਂਗੇ ਕਿ ਜੇ ਇੱਥੇ ਇਨਸਾਫ ਨਾ ਮਿਲਿਆ, ਇੰਡੀਆ ਦੇ ਵਿੱਚ ਇਨਸਾਫ, ਅਸੀਂ ਇੰਡੀਆ ਤੱਕ ਜਾਮ ਕਰਾਂਗੇ, ਜੇ ਲੋੜ ਪਈ ਤੇ ਵਿਦੇਸ਼ਾਂ।